ਪੂਰਬ ਲਿਖਿਆ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਦਰਸ਼ਨ ਕਰਨਾਂ ਦੀ ਰਾਤ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਤਿਗੁਰਾਂ ਦੀ ਪਾਵਨ ਹਜ਼ੂਰੀ ਅੰਦਰ ਬਿਰਾਜਮਾਨ ਬਹੁਤ ਹੀ ਸਤਿਕਾਰਯੋਗ ਏਡੀਜੀਪੀ ਸਾਹਿਬਾਨ ਅਤੇ ਐਸਐਸਪੀ ਸਾਹਿਬਾਨ ਬਠਿੰਡਾ ਅਤੇ ਸਤਿਕਾਰਯੋਗ ਸਮੁੱਚੇ ਮੁਲਾਜ਼ਮ ਮੁਲਾਜ਼ਮ ਸਾਹਿਬਾਨ ਅਤੇ ਜੋ ਮੀਡੀਆ ਦੇ ਕਰਮਚਾਰੀ, ਆਪ ਜੀ ਥਾਣਾ ਸਾਈਬਰ ਸੈੱਲ ਬਠਿੰਡਾ ਦੇ ਆਗਾਜ਼ ਤੇ ਰਮਤਾਂ ਨੂੰ ਮੁੱਖ ਰੱਖਦਿਆਂ ਹੋਇਆਂ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਤਿਗੁਰਾਂ ਦੇ ਪਾਵਨ ਚਰਨਾਂ ਦੀ ਹਾਜ਼ਰੀ ਭਰ ਰਹੇ ਹੋ। ਆਪਾਂ ਸਭ ਨੇ ਮਿਲ ਕਰਕੇ ਸਤਿਗੁਰਾਂ ਦਾ ਆਸਰਾ ਲੈਂਦਿਆਂ ਹੋਇਆਂ ਆਪੋ ਆਪਣੇ ਹਿਰਦਿਆਂ ਦੇ ਵਿੱਚੋਂ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕੀਤੀ ਹੈ।